ਭਾਰਤ ਦੇ ਵਿੱਚ ਜਿਵੇਂ ਕਿ ਜੰਗ ਦੇ ਹਾਲਾਤ ਬਣੇ ਹੋਏ ਆ ਅਤੇ ਪ੍ਰਸ਼ਾਸਨ ਦੇ ਅਨੁਸਾਰ ਜਿਵੇਂ ਜਿਵੇਂ ਸਾਨੂੰ ਜੋ ਗਾਈਡਲਾਈਨ ਮਿਲ ਰਹੀਆਂ ਉਸ ਦੇ ਅਨੁਸਾਰ ਅਸੀਂ ਲੋਕਾਂ ਨੂੰ ਜਿਹੜਾ ਜਾਗਰੂਕ ਕਰ ਰਹੇ ਹਾਂ ਅਤੇ ਸਮੇਂ ਸਮੇਂ 'ਤੇ ਲੋਕਾਂ ਨੂੰ ਇਸ ਸੰਬੰਧੀ ਦੱਸਿਆ ਜਾ ਰਿਹਾ। ਜਿਵੇਂ ਕਿ ਜੋ ਅੱਜ ਦੇ ਜੋ ਆਦੇਸ਼ ਹੈ ਕਿ ਅੱਜ 8 ਤੋਂ 10 ਵਜੇ ਬਲੈਕ ਆਊਟ ਰਹੇਗਾ, 8 ਤੋਂ 10 ਤੱਕ, ਅਤੇ ਜਿਹੜੀ ਲਾਈਟ ਹੈ ਉਹ ਲਾਈਟ ਦੀ ਬਿਜਲੀ ਸਪਲਾਈ ਬੰਦ ਹੋ ਜਾਵੇਗੀ। ਅਤੇ 10 ਵਜੇ ਤੋਂ ਬਾਅਦ ਜੇਕਰ ਅਸੀਂ ਲੋਕਾਂ ਨੂੰ 10 ਵਜੇ ਤੋਂ ਬਾਅਦ ਅਸੀਂ ਬੇਨਤੀ ਕਰਦੇ ਹਾਂ, ਜੇਕਰ ਕਿਸੇ ਨੇ ਲਾਈਟ ਜਗਾਉਣੀ ਹੈ, ਸਿਰਫ ਘਰ ਦੇ ਅੰਦਰ ਲਾਈਟ ਜਗਾ ਸਕਦੇ ਆ, ਉਹ ਵੀ ਗੂੜ੍ਹੇ ਪਰਦੇ ਲਗਾਉਣ ਜਿਹਦੇ ਨਾਲ ਕਿ ਰੋਸ਼ਨੀ ਬਾਹਰ ਨਾ ਜਾਵੇ। ਪਰ ਜੋ ਤੁਹਾਡੇ ਘਰਾਂ ਦੇ ਬਾਹਰ CCTV ਕੈਮਰੇ ਵਗੈਰਾ ਲਾਈਟ ਚੱਲਦੀ ਹੈ CCTV ਕੈਮਰੇ ਦੇ ਵਿੱਚ ਵੀ, ਉਹਨੂੰ ਵੀ ਬੰਦ ਕੀਤਾ ਜਾਵੇ। ਅਤੇ ਸ਼ਹਿਰ ਦੇ ਵਿੱਚ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਦੁਕਾਨ ਬੰਦ ਕਰਕੇ ਚਲੇ ਜਾਂਦੇ ਹੋ ਅਤੇ ਉਹਦੇ ਬਾਅਦ ਤੁਹਾਡੇ ਜੋ ਸਾਈਨ ਬੋਰਡ ਹੈ ਉਹ ਚੱਲਦੇ ਰਹਿ ਜਾਂਦੇ ਹੈ, ਅਤੇ ਉਹ ਸਾਈਨ ਬੋਰਡਾਂ ਨੂੰ ਵੀ ਬੰਦ ਕੀਤਾ ਜਾਵੇ। ਅਤੇ ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਜਿਹੜੀ ਬੇਨਤੀ ਕਰਦੇ ਹਾਂ ਕਿ ਜੇਕਰ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ, ਕੋਈ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ, ਤਾਂ ਅਸੀਂ ਕਮੇਟੀ ਦੇ ਵੱਲੋਂ 24 ਘੰਟੇ ਜਿਹੜੀ ਡਿਊਟੀ ਹੈ ਸਾਡੇ ਮੁਲਾਜ਼ਮ ਜਿਹੜੇ ਹਾਜ਼ਰ ਰਹਿਣਗੇ। ਅਤੇ ਸਾਡੇ ਜਿਹੜੇ JE ਹੈ ਚਰਨ ਸਿੰਘ ਜੂਨੀਅਰ ਇੰਜੀਨੀਅਰ, ਉਹਨਾਂ ਨੂੰ ਨੋਡਲ ਅਫਸਰ ਲਗਾਇਆ ਗਿਆ ਅਤੇ ਉਹਨਾਂ ਦੇ ਨਾਲ ਸਾਰੀ ਟੀਮ ਲਗਾ ਦਿੱਤੀ ਗਈ ਹੈ ਅਤੇ 24 ਘੰਟੇ ਐਮਰਜੈਂਸੀ ਡਿਊਟੀ ਲਈ ਹਾਜ਼ਰ ਰਹਿਣਗੇ, ਫਾਇਰ ਬ੍ਰਿਗੇਡ ਹਾਜ਼ਰ ਰਹੇਗੀ।
ਪ੍ਰਧਾਨ ਜੀ, ਕਿਸ ਤਰ੍ਹਾਂ ਇਹਦੀ ਇੰਪਲੀਮੈਂਟੇਸ਼ਨ ਸ਼ਹਿਰ ਦੇ ਵਿੱਚ ਕਰਾਉਂਗੇ? ਕਿਉਂਕਿ ਸਟਰੀਟ ਲਾਈਟਾਂ ਦੀ ਗੱਲ ਕੀਤੀ ਜਾਵੇ, ਉਹ ਵੀ ਬੀਤੇ ਕੱਲ੍ਹ ਜਿਹੜੀਆਂ ਚੱਲਦੀਆਂ ਸੀ, ਤੁਸੀਂ ਆਪ ਸੋਸ਼ਲ ਮੀਡੀਆ 'ਤੇ ਵੀ ਆਏ, ਤੁਸੀਂ ਲੋਕਾਂ ਨੂੰ ਅਪੀਲ ਵੀ ਕੀਤੀ, ਉਸ ਤੋਂ ਬਾਅਦ ਬੰਦ ਹੋ ਗਿਆ। ਅੱਜ ਦੀ ਤੁਹਾਡੀ ਕੀ ਸਟ੍ਰੈਟਜੀ ਹੈ, ਕਿਵੇਂ ਤੁਸੀਂ ਜਿਹੜਾ ਆਪਣੀ ਟੀਮ ਨੂੰ ਨਾਲ ਲੈ ਕੇ ਇਹਨੂੰ ਇੰਪਲੀਮੈਂਟ?
ਜਿਵੇਂ ਜਿਵੇਂ ਕੱਲ੍ਹ ਸਾਨੂੰ ਪ੍ਰਸ਼ਾਸਨ ਦੇ ਲੇਟ ਰਾਤ, ਦੇਰ ਰਾਤ ਹੁਕਮ ਜਾਰੀ ਹੋਏ ਆ, ਅਸੀਂ ਉਸੇ ਸਮੇਂ ਤੁਰੰਤ ਐਕਸ਼ਨ ਲੈਂਦੇ ਹੋਏ ਸਾਰਾ ਹੀ MC ਦੇ ਨਾਲ ਤਾਲਮੇਲ ਕਰਕੇ, ਲੋਕਾਂ ਨਾਲ ਤਾਲਮੇਲ ਕਰਕੇ ਜਿਹੜੀ ਲਾਈਟਾਂ ਨੂੰ ਬੰਦ ਕਰਵਾ ਦਿੱਤਾ ਗਿਆ ਸੀ। ਅੱਜ ਜਿਹੜੀ ਸਾਡੀ ਲਾਈਟਾਂ ਆ ਉਹ ਪ੍ਰੋਪਰ ਤੌਰ 'ਤੇ 8 ਤੋਂ 10 ਦਾ ਬਲੈਕ ਆਊਟ ਹੈ ਅਤੇ ਸਾਡੀ ਜਿਹੜੀ ਸਟਰੀਟ ਲਾਈਟਾਂ ਹੈ ਅਗਲੇ ਹੁਕਮਾਂ ਤੱਕ ਇਸੇ ਤਰ੍ਹਾਂ ਬੰਦ ਰਹਿਣਗੀਆਂ।
ਮੇਰੇ ਕਹਿਣ ਦਾ ਮਤਲਬ ਹੈ ਤੁਹਾਡੇ MC ਜਿਹੜੇ ਨੇ ਸਾਰੇ, ਉਹਨਾਂ ਦੇ ਨਾਲ ਮੀਟਿੰਗ ਕਰੋਗੇ, ਉਹਨਾਂ ਨਾਲ ਅੱਗੇ ਡਾਊਨ ਦਾ ਲਾਈਨ ਲੋਕਾਂ ਤੱਕ
ਪ੍ਰਸ਼ਾਸਨ ਵੱਲੋਂ ਜੋ ਗਾਈਡਲਾਈਨ ਮਿਲੀਆਂ ਹੈ ਉਹਦੇ ਅਨੁਸਾਰ ਅਸੀਂ ਅੱਜ 4 ਵਜੇ ਸਾਰੇ MC ਸਾਹਿਬਾਨ ਨਾਲ ਮੀਟਿੰਗ ਵੀ ਰੱਖੀ ਹੈ। ਅਤੇ ਜੇਕਰ ਪਰਮਾਤਮਾ ਨਾ ਕਰੇ ਕੋਈ ਇਹੋ ਜਿਹੇ ਜੰਗ ਅੱਗੇ ਵਧੇ, ਜੇਕਰ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ ਤਾਂ ਉਹਦੇ ਸੰਬੰਧੀ ਅਸੀਂ ਪ੍ਰੋਪਰ ਤਿਆਰੀ ਕਰ ਰਹੇ ਹਾਂ।
ਬੜਾ ਵੱਡਾ ਬਾਜ਼ਾਰ ਹੈ, ਵਪਾਰ ਮੰਡਲ ਨੇ, ਉਹਨਾਂ ਦੇ ਨਾਲ ਵੀ ਤੁਸੀਂ 1 ਟੂ 1 ਮੀਟਿੰਗ ਕਰਕੇ ਉਹਨਾਂ ਨੂੰ ਵੀ ਅਪੀਲ ਕਰਦੇ ਹੋ ਕਿ ਜਿਹੜਾ ਦੁਕਾਨਦਾਰਾਂ ਨੂੰ ਵੀ ਇੱਕ ਸਮਾਂ ਬੰਦ ਜਿਹੜਾ ਹੈ, ਉਹ ਤੋਂ ਪਹਿਲਾਂ ਪਹਿਲਾਂ ਦੁਕਾਨ ਬੰਦ ਕਰ।
ਜੀ, ਵਪਾਰ ਮੰਡਲ ਵਾਲਿਆਂ ਨੂੰ ਵੀ ਬੁਲਾਇਆ ਹੋਇਆ 4 ਵਜੇ, ਉਹਨਾਂ ਨਾਲ ਵੀ ਮੀਟਿੰਗ ਹੈ ਜੀ।